ਫੌਜੀ ਗੱਜਣ ਸਿੰਘ, ਓ ਉੱਠ ਜਾ, ਓ ਉੱਠ ਜਾ, ਓ ਮੈਨੂੰ ਤਾਂ ਦੇਖ ਲੈ ਇੱਕ ਵਾਰੀ। ਕਿੱਦਾਂ ਦੇ ਸੀਗੇ ਮੇਰੇ ਗੱਜਣ ਸਿੰਘ? ਇੱਕ ਵਾਰੀ ਰਿਪਲਾਈ ਦੇ ਦਿਓ।
ਬਹੁਤ ਵਧੀਆ।
ਬਹੁਤ ਵਧੀਆ ਜੀ।
ਬ੍ਰੇਕ ਸੀ ਨਾ?
ਬਹੁਤ ਜ਼ਿਆਦਾ।
ਪਾਪੀਆਂ ਨੇ ਪਿੱਛੋਂ ਵਾਰ ਕੀਤਾ, ਜੇ ਫੇਸ ਆਫ ਕਰਦੇ ਨਾ ਤਾਂ ਦੋਨੇ ਡਟ ਕੇ ਮੁਕਾਬਲਾ ਕਰਨਾ ਤਾਂ।
ਪਿੱਛੇ ਹੋ।
ਇਹ ਤਸਵੀਰ ਅਮਰ ਸ਼ਹੀਦ ਫੌਜੀ ਗੱਜਣ ਸਿੰਘ ਦੀ ਹੈ ਤੇ ਗੱਜਣ ਸਿੰਘ ਦੇ ਤਾਬੂਤ ਉੱਤੇ ਚੂੜਾ ਰੱਖੀ ਖੜੀ ਜੋ ਕੁੜੀ ਦਿਖਾਈ ਦੇ ਰਹੀ ਹੈ, ਇਹ ਗੱਜਣ ਸਿੰਘ ਦੀ ਨਵ ਵਿਆਹੀ ਘਰਵਾਲੀ ਹੈ। ਉਹ ਘਰਵਾਲੀ ਜਿਸ ਦਾ ਅਜੇ ਤੱਕ ਚੂੜਾ ਨਹੀਂ ਸੀ ਉਤਰਿਆ। ਵਿਆਹ ਦੇ ਚਾਅ ਅਜੇ ਚੱਜ ਨਾਲ ਇਸ ਕੁੜੀ ਨੇ ਪੂਰੇ ਵੀ ਨਹੀਂ ਸੀ ਕੀਤੇ। ਜ਼ਿੰਦਗੀ ਲੰਘਾਉਣ ਦੇ ਵੱਡੇ ਵੱਡੇ ਸੁਪਨੇ ਇਸ ਦੇ ਕਾਇਰ ਅੱਤਵਾਦੀਆਂ ਨੇ ਤੋੜ ਦਿੱਤੇ। ਪਰ ਉਸ ਵੇਲੇ ਰੋਪੜ ਦੇ ਬਲਾਕ ਨੂਰਪੁਰ ਬੇਦੀ 'ਚ ਪੈਂਦੇ ਪਿੰਡ ਪਚਰੰਡਾ 'ਚ ਮਾਹੌਲ ਫੌਜੀ ਦੇ ਪਿੰਡ 'ਚ ਭਾਵੁਕ ਹੋ ਗਿਆ, ਜਦੋਂ ਸ਼ਹੀਦ ਦੀ ਚੂੜੇ ਵਾਲੀ ਵਿਧਵਾ ਨੇ ਸਭ ਦੇ ਸਾਹਮਣੇ ਗੱਜਣ ਸਿੰਘ ਨੂੰ ਇੱਕ ਵਾਰ ਉੱਠ ਕੇ ਉਸ ਦੇ ਦਿਲ ਦੀ ਹਾਲਤ ਦੇਖਣ ਨੂੰ ਕਿਹਾ, ਜਿਸ ਤੋਂ ਬਾਅਦ ਹਰੇਕ ਅੱਖ ਨਮ ਹੋ ਗਈ।
ਵੀਰ ਜੀ।
ਉਧਰ ਲੈ, ਉਧਰ ਲੈ ਵੀਰੇ, ਵੀਰੇ ਇੱਧਰ ਲਿਆ, ਇੱਧਰ ਲੈ ਕਵਾਂਗੇ। ਹੈਲੋ ਭਾਜੀ, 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 ਉਧਰ ਚੱਲ, ਉਧਰ ਆ ਜਾ, ਉਧਰ।
ਇੱਕ ਮਿੰਟ ਮੈਨੂੰ।
ਇੱਧਰ ਆ ਜਾਓ।
ਕਿੱਦਾਂ ਦੇ ਸੀਗੇ ਮੇਰੇ ਗੱਜਣ ਸਿੰਘ? ਇੱਕ ਵਾਰੀ ਰਿਪਲਾਈ ਦੇ ਦਿਓ।
ਬਹੁਤ ਵਧੀਆ।
ਬਹੁਤ ਵਧੀਆ ਜੀ।
ਬ੍ਰੇਕ ਸੀ ਨਾ?
ਬਹੁਤ ਜ਼ਿਆਦਾ।
ਪਾਪੀਆਂ ਨੇ ਪਿੱਛੋਂ ਵਾਰ ਕੀਤਾ, ਜੇ ਫੇਸ ਆਫ ਕਰਦੇ ਨਾ ਤਾਂ ਦੋਨੇ ਡਟ ਕੇ ਮੁਕਾਬਲਾ ਕਰਨਾ ਤਾਂ।
ਪਿੱਛੇ ਹੋ ਜਾਓ ਮਾੜੀ।
ਤੁਸੀਂ ਦੇਖ ਸਕਦੇ ਹੋ ਕਿ ਸ਼ਹੀਦ ਗੱਜਣ ਸਿੰਘ ਦੀ ਪਿੰਡ ਪਹੁੰਚੇ ਔਰ ਉਸ ਦੀ ਆਖਰੀ ਵਾਰਸ ਦਾ ਮੂੰਹ ਦੇਖਿਆ ਜਾ ਰਿਹਾ ਔਰ ਸ਼ਹੀਦ ਗੱਜਣ ਸਿੰਘ ਦਾ ਪਰਿਵਾਰ।
ਮੇਰੇ ਵੀਰ ਹੈ ਨਾ ਤੁਸੀਂ ਸਾਰੇ?
ਹਾਂਜੀ, ਹਾਂਜੀ।
ਗੱਲ ਪੁੱਛਣੀ, ਉਸ ਚੀਜ਼ ਦਾ ਮੈਨੂੰ ਗੱਲ ਦਾ ਜਵਾਬ ਦਿਓ।
ਬਿਲਕੁਲ, ਬਿਲਕੁਲ,
ਹੱਥ ਟੱਚ ਕਰ।
ਕਰਨ ਯਾਰ, ਛੱਡ ਦੇ, ਕਰ ਲੈ ਪੁੱਤ, ਕਰ ਲੈ। ਤੈਂ ਕਿਹੜਾ ਦੁਬਾਰੇ ਹੁਣ, ਕਰ ਲੈ ਤੂੰ ਟੱਚ ਕਰ।
ਫੌਜੀ ਗੱਜਣ ਸਿੰਘ, ਓ ਉੱਠ ਜਾ, ਓ ਉੱਠ ਜਾ, ਓ ਮੈਨੂੰ ਤਾਂ ਦੇਖ ਲੈ ਇੱਕ ਵਾਰੀ।
ਕਹਿ ਲੈ।
ਗੱਜਣ ਸਿੰਘ, ਓ ਉੱਠ ਜਾ, ਓ ਉੱਠ ਜਾ, ਓ ਮੈਨੂੰ ਤਾਂ ਦੇਖ ਲੈ ਇੱਕ ਵਾਰੀ।
ਇਸ ਤੋਂ ਪਹਿਲਾਂ ਜਿਵੇਂ ਹੀ ਸ਼ਹੀਦ ਦੀ ਮ੍ਰਿਤਕ ਦੇਹ ਪਿੰਡ ਲਿਆਂਦੀ ਗਈ ਤਾਂ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸਪੀਕਰ ਰਾਣਾ ਕੇਪੀ ਤੋਂ ਇਲਾਵਾ ਵੱਡੀ ਗਿਣਤੀ 'ਚ ਆਮ ਲੋਕ ਸ਼ਾਮਿਲ ਹੋਏ ਤੇ ਗੱਜਣ ਸਿੰਘ ਅਮਰ ਰਹੇ ਦੇ ਨਾਅਰਿਆਂ ਨਾਲ ਪੂਰਾ ਪਿੰਡ ਗੂੰਜ ਉੱਠਿਆ। ਇਸ ਮੌਕੇ ਪਰਿਵਾਰ ਨੇ ਜਿੱਥੇ ਆਪਣੇ ਜੀ ਨੂੰ ਨਮ ਅੱਖਾਂ ਨਾਲ ਵਿਦਾਇਗੀ ਦਿੱਤੀ ਤਾਂ ਨਾਲੋਂ ਨਾਲ ਦੇਸ਼ ਖਾਤਰ ਜਾਨ ਵਾਰਨ ਵਾਲੇ ਆਪਣੇ ਫੌਜੀ ਜਵਾਨ ਦੀ ਕੁਰਬਾਨੀ ਤੇ ਫਖਰ ਵੀ ਕੀਤਾ। ਜ਼ਰਾ ਤੁਸੀਂ ਦੇਖੋ ਪਿੰਡ ਪਚਰੰਡਾ 'ਚ ਕਿਵੇਂ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸੰਸਕਾਰ ਹੋਣ ਤੱਕ ਪਰਿਵਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਹੇ।
ਅਮਰ ਰਹੇ, ਅਮਰ ਰਹੇ। ਇਹ ਹਾਲਾਤ ਜਿਹੜੇ ਹੈ। ਅਮਰ ਰਹੇ, ਅਮਰ ਰਹੇ। ਜੈ ਜਵਾਨ, ਜੈ ਕਿਸਾਨ। ਸ਼ਹੀਦ ਗੱਜਣ ਸਿੰਘ ਅਮਰ ਰਹੇ। ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜਿਹੜੀ ਹੈ ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਜੈ ਜਵਾਨ।
ਮੋਢਾ ਲਗਾ ਕੇ ਵਿਧਾਨ ਸਭਾ ਸਪੀਕਰ ਰਾਣਾ ਕੇਪੀ ਸਿੰਘ ਵੀ ਨਜ਼ਰ ਆ ਰਹੇ ਨੇ।
ਇੱਕ ਮਿੰਟ, ਮਾੜਾ ਜਿਹਾ ਭਾਈ ਸਾਹਿਬ, ਮਾੜਾ ਜਿਹਾ, ਮਾੜਾ ਜਿਹਾ।
ਬੜਾ ਦੁਖਦਾਇਕ ਮਾਹੌਲ ਹੈ। ਦੇਸ਼ ਦੀ ਰਖਵਾਲੀ ਦੇ ਲਈ ਸਪੂਤ ਸ਼ਹੀਦ ਹੋਇਆ ਹੈ।
ਚਰਨਜੀਤ ਸਿੰਘ ਚੰਨੀ, ਪੰਜਾਬ ਦੇ ਮੁੱਖ ਮੰਤਰੀ।
ਹਜ਼ਾਰਾਂ ਦੀ ਤਾਦਾਦ ਮੋਢਾ ਲਗਾ ਕੇ ਪਾਰਥਿਵ ਸਰੀਰ ਨੂੰ।
ਸ਼ਹੀਦ ਗੱਜਣ ਸਿੰਘ ਅਮਰ ਰਹੇ। ਸ਼ਹੀਦ ਗੱਜਣ ਸਿੰਘ ਅਮਰ ਰਹੇ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਗੱਜਣ ਸਿੰਘ ਦਾ ਸੰਸਕਾਰ।
ਸ਼ਹੀਦ ਗੱਜਣ ਸਿੰਘ ਅਮਰ ਰਹੇ। ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਸ਼ਹੀਦ ਗੱਜਣ ਸਿੰਘ ਅਮਰ ਰਹੇ।
ਗੱਜਣ ਸਿੰਘ ਜਿੰਦਾਬਾਦ।
ਸ਼ਹੀਦ ਗੱਜਣ ਸਿੰਘ ਅਮਰ ਰਹੇ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ ਮੁਰਦਾਬਾਦ! ਭਾਰਤ ਮਾਤਾ ਕੀ। ਸਾਰੇ ਨੇ ਹੁਣ ਪਿੱਛੇ ਸਮਾਨ ਪਿਆ।
Haqeeqat TV Punjabi ਲਈ ਰੋਪੜ ਤੋਂ ਚਵੇਸ਼ ਲਟਾਵਾ ਦੀ ਰਿਪੋਰਟ।
ਅੱਜ ਤੱਕ ਅਨੇਕਾਂ ਦੁਖੀ ਭੈਣ ਭਰਾਵਾਂ ਦੇ ਉਜੜੇ ਘਰਾਂ ਨੂੰ ਵਸਾਉਣ ਵਾਲੇ, ਗਰੀਬਾਂ ਤੇ ਲੋੜਵੰਦਾਂ ਦੇ ਸੱਚੇ ਹਮਦਰਦ ਬਾਬਾ ਆਜ਼ਮ ਖਾਨ, 9815530410, ਪਤਾ ਲੁਧਿਆਣਾ। ਤੁਹਾਡੀ ਤਕਦੀਰ ਕਦੋਂ ਬਦਲੇਗੀ? ਕੀ ਤੁਹਾਨੂੰ ਤੁਹਾਡਾ ਸੱਚਾ ਪਿਆਰ ਮਿਲੇਗਾ ਜਾਂ ਨਹੀਂ? ਲਾਟਰੀ ਤੋਂ ਧਨ ਮਿਲੇਗਾ ਜਾਂ ਨਹੀਂ? ਸੱਚਾਈ ਜਾਣੋ, ਵਸ਼ੀਕਰਨ ਕਰਵਾਓ, ਮਨ ਚਾਹਾ ਪਿਆਰ ਆਪਣੇ ਵੱਸ 'ਚ ਕਰੋ। ਪਰੇਸ਼ਾਨੀ ਜਿਵੇਂ ਖੋਇਆ ਪਿਆਰ ਵਾਪਸ ਪਾਉਣਾ, ਪ੍ਰੇਮੀ ਪ੍ਰੇਮਿਕਾ 'ਚ ਝਗੜਾ, ਤਲਾਕ ਕੇਸ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ ਜਾਂ ਵਿਦੇਸ਼ 'ਚ ਪੱਕਾ ਹੋਣਾ, ਕਰਜ਼ੇ ਤੋਂ ਮੁਕਤੀ, ਔਲਾਦ ਸੁੱਖ, ਪਿਆਰ 'ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਨਹੀਂ ਟੁੱਟਣ ਦੇਵਾਂਗਾ।